ਅੰਮ੍ਰਿਤਸਰ ਵਿੱਚ Frankfinn Institute of Air Hostess Training ਦੇ ਦੋ ਸਾਲ ਪੂਰੇ ਹੋਣ ਤੇ ਵਿਸ਼ੇਸ਼ ਸਮਾਗਮ ਕਰਵਾਇਆ ਗਿਆ। ਸੰਸਥਾ ਵੱਲੋਂ ਜਾਰੀ ਪ੍ਰੈਸ ਰਿਲੀਜ਼ ਮੁਤਾਬਿਕ Aviation, Hospitality ਅਤੇ Travel ਸੈਕਟਰ ਵਿੱਚ ਰੋਜ਼ਗਾਰ ਦੇ ਮੌਕੇ ਤੇਜ਼ੀ ਨਾਲ ਵਧ ਰਹੇ ਹਨ। ਆਈ ਏ ਟੀ ਏ ਦੇ ਅੰਕੜਿਆਂ ਅਨੁਸਾਰ ਦੋ ਹਜ਼ਾਰ ਸੰਤਾਲੀ ਭਾਰਤ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਐਵੀਏਸ਼ਨ ਮਾਰਕੀਟ ਬਣੇਗਾ। ਇਸ ਮੌਕੇ MLA Inderbir Singh Nijjar ਨੇ Frankfinn ਦੇ ਉਪਰਾਲੇ ਦੀ ਸ਼ਲਾਘਾ ਕੀਤੀ। ਸੰਸਥਾ ਦੇ ਆਗੂਆਂ ਨੇ ਦੱਸਿਆ ਕਿ ਪਿਛਲੇ ਦੋ ਸਾਲਾਂ ਵਿੱਚ ਸੱਤਰ ਤੋਂ ਅੱਸੀ ਫੀਸਦੀ ਵਿਦਿਆਰਥੀਆਂ ਨੂੰ ਏਅਰਲਾਈਨ ਅਤੇ Hospitality ਖੇਤਰ ਵਿੱਚ ਪਲੇਸਮੈਂਟ ਮਿਲੀ ਹੈ।
ਅੰਮ੍ਰਿਤਸਰ Frankfinn ਸੈਂਟਰ ਦੇ ਪੂਰੇ ਹੋਏ ਹੈ। ਉਸ ਦੇ ਉਪਲਕਸ਼ ਵਿੱਚ ਅੱਜ ਇੱਥੇ ਫੰਕਸ਼ਨ ਰੱਖਿਆ ਗਿਆ ਹੈ ਦੋ ਸਾਲ ਮਨਾਉਣ ਲਈ। ਮੈਨੂੰ ਬੜੀ ਖੁਸ਼ੀ ਹੈ ਦੱਸਦਿਆਂ ਹੋਇਆਂ ਕਿ ਦੋ ਸਾਲਾਂ ਦੇ ਅੰਦਰ ਇੱਥੇ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੋਈ ਹੈ, ਆਲਮੋਸਟ ਜਿੰਨੇ ਬੱਚੇ ਐਡਮਿਸ਼ਨ ਲਏ ਸੀ, ਸੱਤਰ ਤੋਂ ਅੱਸੀ ਪਰਸੈਂਟ placement airline, travel ਔਰ Hospitality ਇੰਡਸਟਰੀ ਦੇ ਅੰਦਰ ਹੋਈ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਰਿਕਾਰਡ ਹੈ, ਕਿਉਂਕਿ ਕੋਈ ਵੀ ਕੋਚਿੰਗ ਟ੍ਰੇਨਿੰਗ ਇੰਸਟੀਚਿਊਟ ਹੈ, ਉਹਦੀ ਪਲੇਸਮੈਂਟ ਰਹਿੰਦੀ ਹੈ ਪੰਜ ਦਸ ਪਰਸੈਂਟ, ਲੇਕਿਨ ਇੱਥੇ ਪਲੇਸਮੈਂਟ ਜਿਹੜੀ ਹੈ ਸਾਡੀ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਸੱਤਰ, ਅੱਸੀ, ਨੱਬੇ ਪਰਸੈਂਟ ਰਹਿੰਦੀ ਹੈ। ਇਹਦਾ ਇੱਕ ਕਾਰਨ ਇਹ ਹੈ ਕਿ ਸਾਡੀ ਜਿਹੜੀ ਟ੍ਰੇਨਿੰਗ ਹੈ, ਉਹ ਬਹੁਤ ਹੀ ਵਧੀਆ ਹੈ। ਅਸੀਂ ਪੂਰਾ ਕੋਰਸ ਕਰਿਕੂਲਮ ਬੜਾ ਕੰਪਰੀਹੈਂਸਿਵ ਹੈ, A to Z ਜੋ ਵੀ ਚੀਜ਼ ਪੁੱਛੀ ਜਾਂਦੀ ਹੈ ਏਅਰਲਾਈਨ ਦੇ ਅੰਦਰ, ਹੋਟਲ ਦੇ ਟਰੈਵਲ, ਅਸੀਂ ਸਾਰਾ ਕਵਰ ਕਰਨੇ ਹਾਂ। ਤੇਤੀ ਸਾਲ ਹੋ ਗਏ, ਕੋਈ ਦਸ ਵੀਹ ਸਾਲ ਦੀ ਗੱਲ ਨਹੀਂ ਹੈ, ਤੇਤੀ ਸਾਲ ਦੀ, ਠੀਕ ਹੈ। ਇੱਕ ਇੰਡੀਅਨ ਕੰਪਨੀ Frankfinn ਜਿਹੜੀ ਹੈ, ਭਾਰਤੀ ਕੰਪਨੀ ਹੈ, ਲੇਕਿਨ ਮੈਨੂੰ ਬੜਾ ਗਰਵ ਹੋ ਰਿਹਾ ਹੈ, ਭਾਰਤੀ ਕੰਪਨੀ ਪੂਰੇ ਵਿਸ਼ਵ ਦੇ ਅੰਦਰ Frankfinn ਵਰਲਡ ਦਾ ਨੰਬਰ ਇੱਕ ਇੰਸਟੀਚਿਊਟ ਹੈ। ਮੇਰੇ ਖਿਆਲ ਸ਼ਾਇਦ ਵੱਡੇ ਤੋਂ ਵੱਡੇ ਬ੍ਰਾਂਡ ਜਿਹੜੇ ਆ ਇੰਡੀਆ ਦੇ ਅੰਦਰ, ਬੜੇ ਘੱਟ ਬ੍ਰਾਂਡ ਹੈ ਜਿਹੜੇ ਵਰਲਡ ਲੀਡਰ ਹੈ। ਵੱਡੀ ਵੱਡੀ ਕੰਪਨੀਆਂ, ਸਾਡੇ ਤੋਂ ਵੀ ਜਿਹੜੀ ਵੱਡੀ ਕੰਪਨੀਆਂ ਨੇ, ਉਹ ਵੀ ਵਰਲਡ ਲੀਡਰ ਨਹੀਂ ਹੈ, ਲੇਕਿਨ Frankfinn ਵਰਲਡ ਦਾ ਨੰਬਰ ਇੱਕ ਇੰਸਟੀਚਿਊਟ ਹੈ। ਸਾਡਾ ਏਅਰ ਇੰਡੀਆ ਦੇ ਨਾਲ ਟਾਈ ਅਪ ਹੈ। ਏਅਰ ਇੰਡੀਆ ਸਾਡੇ ਬੱਚਿਆਂ ਨੂੰ ਸਿਖਾਉਂਦਾ ਹੈ ਇਹ ਇਨ ਫਲਾਈਟ ਐਕਸਪੋਜ਼ਰ, ਤੇਤੀ ਹਜ਼ਾਰ ਫੁੱਟ ਤੋਂ ਉੱਪਰ ਲਿਜਾ ਕੇ ਫਿਰ ਸਰਟੀਫਿਕੇਟ ਦਿੰਦਾ ਕੋ ਬ੍ਰਾਂਡਡ ਸਰਟੀਫਿਕੇਟ Frankfinn ਔਰ ਏਅਰ ਇੰਡੀਆ ਦਾ। ਅਸੀਂ ਪੂਰਾ ਕੋਰਸ ਦੇ ਅੰਦਰ ਉਹਨਾਂ ਨੂੰ ਟਿਕਟਿੰਗ ਸੌਫਟਵੇਅਰ ਸਿਖਾਉਂਦੇ ਹਾਂ, ਸਵਿਮਿੰਗ ਸਿਖਾਉਂਦੇ ਹਾਂ, ਕਿਉਂਕਿ ਸਵਿਮਿੰਗ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਅਪਲਾਈ ਕਰਨਾ ਚਾਹਦੇ ਹੋ ਇੰਟਰਨੈਸ਼ਨਲ ਲਾਈਨ ਵਿੱਚ, ਜਦ ਤੱਕ ਤੁਹਾਨੂੰ ਸਵਿਮਿੰਗ ਨਹੀਂ ਆਉਂਦੀ, ਇੰਟਰਨੈਸ਼ਨਲ ਤੁਸੀਂ ਅਪਲਾਈ ਵੀ ਨਹੀਂ ਕਰ ਸਕਦੇ।
ਤੇ ਕੋਰਸ ਦੀ ਡਿਊਰੇਸ਼ਨ ਦੀ ਗੱਲ ਕੀਤੀ ਤੇ ਉਹ ਕਿੰਨੀ ਦੇਰ ਦੀ?
ਕੋਰਸ ਦੀ ਡਿਊਰੇਸ਼ਨ ਹੈ ਗਿਆਰਾਂ ਮਹੀਨੇ, ਪਾਰਟ ਟਾਈਮ ਕੋਰਸ ਹੈ। ਤੁਸੀਂ ਇਸ ਕੋਰਸ ਦੇ ਨਾਲ ਦੋ ਘੰਟੇ ਕੋਰਸ ਹੈ ਇਹ ਅਲਟਰਨੇਟ ਡੇਜ਼ ਤੇ, ਤੇ ਤੁਸੀਂ ਆਪਣੀ ਗ੍ਰੈਜੂਏਸ਼ਨ ਪੜ੍ਹਾਈ ਵੀ ਜਾਰੀ ਕਰ ਸਕਦੇ ਹੋ, ਪੜ੍ਹਾਈ ਛੋੜਨ ਦੀ ਜ਼ਰੂਰਤ ਨਹੀਂ। ਇਹ ਕੋਰਸ ਨਾਲ ਤੁਸੀਂ ਪੜ੍ਹਾਈ ਵੀ ਜਾਰੀ ਕਰ ਸਕਦੇ ਹੋ। ਔਰ ਇਹ ਪ੍ਰੋਫੈਸ਼ਨ ਐਸਾ ਹੈ ਕਿ ਜਿਸ ਦੇ ਅੰਦਰ ਕਰੀਬ ਬੱਚੇ ਨੂੰ ਅਗਰ ਏਅਰਲਾਈਨ ਦੇ ਸਿਲੈਕਟ ਹੁੰਦਾ, ਡੋਮੈਸਟਿਕ ਏਅਰਲਾਈਨ ਵੀ ਚਾਲੀ ਪੰਜਾਹ ਰੁਪਏ ਮਹੀਨਾ ਮਿਲ ਜਾਂਦਾ ਹੈ, ਤੇ ਇੰਟਰਨੈਸ਼ਨਲ ਏਅਰਲਾਈਨ 'ਚ ਅਗਰ ਹੁੰਦਾ ਹੈ ਤੇ ਦੋ ਢਾਈ ਢਾਈ ਲੱਖ ਰੁਪਇਆ ਮਹੀਨਾ। ਮੈਂ ਸਾਲ ਦੀ ਗੱਲ ਨਹੀਂ ਕਰ ਰਿਹਾ, ਇੱਕ ਮਹੀਨੇ ਦੀ ਸੈਲਰੀ। ਮੇਰੇ ਖਿਆਲ ਤੁਸੀਂ ਸਾਰੇ ਪੱਤਰਕਾਰ ਅੱਛੀ ਤਰ੍ਹਾਂ ਜਾਣੂ ਹੋ ਕਿ ਕੋਈ ਵੀ ਪ੍ਰੋਫੈਸ਼ਨ ਐਸਾ ਨਹੀਂ ਕਿ ਜੋ ਬਾਰ੍ਹਵੀਂ ਪਾਸ, ਸਿਰਫ ਬਾਰ੍ਹਵੀਂ ਪਾਸ ਬੱਚਾ ਜਿਸ ਦੇ ਅੰਦਰ ਲੀਗਲੀ ਕਾਨੂੰਨੀ ਤੌਰ ਤੇ ਢਾਈ ਲੱਖ ਰੁਪਏ ਮਹੀਨਾ ਕਮਾ ਸਕਦਾ ਹੈ। ਮੇਰੇ ਖਿਆਲ ਉਹਨਾਂ ਦੇ ਪਿਤਾ ਜੀ ਵੀ ਅਗਰ ਕਿਸੇ ਸਰਵਿਸਿਜ਼ ਹੁੰਦੇ, ਉਹਨਾਂ ਦੀ ਸੈਲਰੀ ਪੰਜਾਹ ਸੱਠ ਲੱਖ ਨਹੀਂ ਪਹੁੰਚੀ ਹੋਣੀ। ਬੱਚਾ ਸ਼ੁਰੂ ਹੀ ਢਾਈ ਲੱਖ, ਸਵਾ ਲੱਖ, ਡੇਢ ਲੱਖ ਤੋਂ ਕਰਦਾ ਹੈ। ਹੁਣ ਹੋਟਲ ਇੰਡਸਟਰੀ ਵੀ ਅਗਰ ਜਾਏ, ਅਗਰ ਕਿਸੇ ਵੀ ਅੱਛੀ ਹੋਟਲ ਬ੍ਰਾਂਡ ਤੇ ਜਾਏਗਾ ਤੇ ਕਰੀਬ ਵੀਹ ਹਜ਼ਾਰ, ਪੰਦਰਾਂ, ਅਠਾਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ ਤੋਂ ਸ਼ੁਰੂ ਹੁੰਦੀ ਹੈ ਸੈਲਰੀ।
ਤੇ ਕੋਰਸ ਇਹ ਕੋਰਸ ਜਿਹੜਾ ਹੈ ਤਿੰਨੋਂ ਇੰਡਸਟਰੀ ਲਈ, ਏਅਰਲਾਈਨ, ਹਸਪਿਟੈਲਿਟੀ, ਟਰੈਵਲ ਔਰ ਕਸਟਮਰ ਸਰਵਿਸ, ਇਹਨਾਂ ਲਈ ਪ੍ਰੀਪੇਅਰ ਕਰਦਾ ਸਟੂਡੈਂਟਸ ਨੂੰ। ਦੀ ਕੋਰਸ ਦੀ ਕਾਸਟ ਜਿਹੜੀ ਹੈ ਉਹ ਸਾਡੀ ਹੈ ਕਰੀਬ, ਕੋਰਸ ਜਿਹੜਾ ਇਹ Aviation ਦਾ ਕੋਰਸ ਹੈ, ਹਸਪਿਟੈਲਿਟੀ ਟਰੈਵਲ ਮੈਨੇਜਮੈਂਟ ਦਾ, A S T M ਜਿਹਨੂੰ ਅਸੀਂ ਕਹਿੰਦੇ ਆ, ਉਸ ਦੀ ਕਾਸਟ ਹੈ ਬੱਚੇ ਨੂੰ ਡਿਸਕਾਊਂਟ ਪਾ ਕੇ ਸਾਰੀ ਸਕਾਲਰਸ਼ਿਪ ਇੱਕ ਲੱਖ ਸੱਤਰ ਹਜ਼ਾਰ ਦੇ ਆਸ-ਪਾਸ, ਔਰ ਜਿਹੜਾ ਦੂਜਾ ਕੋਰਸ ਹੈ ਹਸਪੀਟਲ ਟਰੈਵਲ ਦਾ, ਉਹਦੀ ਪੈਂਦੀ ਇੱਕ ਲੱਖ ਵੀਹ ਹਜ਼ਾਰ, ਦਸ ਹਜ਼ਾਰ ਦੇ ਆਸ-ਪਾਸ।
ਯਾਨੀ ਇਕਨੋਮਿਕਲੀ ਗਿਣਿਆ ਜਾ ਸਕਦਾ ਹੈ।
ਬਹੁਤ ਦੇਖੋ, ਅੱਜ ਤੁਸੀਂ ਕਿਸੇ ਵੀ ਇੱਕ ਸਾਲ ਦੇ ਕੋਰਸ ਵਿੱਚ ਜਾਓ, ਕਿਸੇ ਛੋਟੇ ਛੋਟੇ ਇੰਸਟੀਚਿਊਟ ਦੇ, ਕੋਈ ਕੋਰਸ ਡੇਢ ਲੱਖ ਤੋਂ ਬਾ- ਘੱਟ ਨਹੀਂ ਹੈ। ਤੁਸੀਂ ਅੱਜ ਕੰਪਿਊਟਰ ਕੋਰਸ ਕਰੋ, ਤੁਹਾਨੂੰ ਸੈਲਰੀ ਕੀ ਮਿਲੇਗੀ? ਅੱਠ ਹਜ਼ਾਰ ਰੁਪਏ। ਲੇਕਿਨ ਇਹ ਕੋਰਸ ਕਰਨ ਤੋਂ ਬਾਅਦ ਜੇ ਤੁਸੀਂ ਕਿਧਰੇ ਮੰਨ ਲਓ ਏਅਰਲਾਈਨ ਵਿੱਚ ਨਹੀਂ ਵੀ ਲੱਗਦੇ, ਹੋਟਲ ਵਿੱਚ ਵੀ ਲੱਗਦੇ ਹੋ, ਤਾਂ ਵੀ ਅਠਾਰਾਂ ਵੀਹ ਹਜ਼ਾਰ ਦੀ ਤੁਹਾਡੀ ਸਟਾਰਟਿੰਗ ਸੈਲਰੀ ਪੱਕੀ ਹੈ ਹੀ ਹੈ।
ਸਰ, ਇਹ ਜਿਹੜੀ ਫੀਸ ਦੇਣੀ ਹੈ, ਵਨ ਟਾਈਮ ਫੀਸ ਹੈ?
ਇਹ ਨਹੀਂ, ਇੰਸਟਾਲਮੈਂਟ ਵਿੱਚ ਹੈ। ਤੁਸੀਂ ਅੱਠ ਦਸ ਮਹੀਨੇ ਦੀ ਇੰਸਟਾਲਮੈਂਟ ਵੀ ਹੈ, ਬੈਂਕ ਦੀ ਫਾਈਨਾਂਸ ਵੀ ਹੈ। ਉਹ ਅਸੀਂ ਐਨਐਸਡੀਸੀ ਨਾਲ ਸਾਡਾ course N S D, National Skill Development Corporation ਔਰ ਟੀਐਸਸੀ ਨਾਲ ਰਿਕੋਗਨਾਈਜ਼ ਹੈ, ਜਿਸ ਕਰਕੇ ਜੀਐਸਟੀ ਜਿਹੜਾ ਉਹ ਮਾਫ ਹੈ ਸਰਕਾਰ ਦੀ ਤਰਫੋਂ, ਔਰ ਸਰਕਾਰੀ ਬੈਂਕ ਜਿਹੜੇ ਹੈ ਉਹ ਲੋਨ ਵੀ, ਐਜੂਕੇਸ਼ਨ ਲੋਨ ਵੀ ਦਿੰਦੇ ਹੈ ਬੱਚਿਆਂ ਨੂੰ ਇਸ ਕੋਰਸ ਲਈ, ਕਿਉਂਕਿ ਐਨਐਸਡੀ ਨਾਲ ਟਾਈ ਅਪ ਹੈ।
ਐਡਮਿਸ਼ਨ ਕਦੋਂ ਹੋਣੀ ਹੈ?
ਐਡਮਿਸ਼ਨਾਂ ਜੀ ਸਾਰੇ ਸਾਲ ਚੱਲਦੀਆਂ, ਕੋਈ ਐਸਾ ਕੋਈ ਸੀਜ਼ਨ ਨਹੀਂ ਹੈ ਤੇ ਹਰ ਸਾਲ, ਮਤਲਬ ਹਰ ਮਹੀਨੇ ਐਡਮਿਸ਼ਨ ਹੁੰਦੇ ਰਹਿੰਦੇ ਆ। ਗਿਆਰਾਂ ਮਹੀਨੇ ਦਾ ਕੋਰਸ ਹੈ, ਪੂਰਾ ਸਾਲ ਚੱਲਦੇ ਹਨ।
ਪੰਜਾਬ ਵਾਸੀਆਂ ਵਾਸਤੇ ਕਿਹਾ ਜਾ ਸਕਦਾ ਕਿ ਅੰਮ੍ਰਿਤਸਰੀਆਂ ਵਾਸਤੇ ਖਾਸ ਉਪਰਾਲਾ, ਖਾਸ
ਦੇਖੋ, ਅ, ਪੰਜਾਬ ਦੇ ਬੱਚੇ ਜੇ ਮੈਂ ਲਵਾਂ ਤੇ ਦੇਖੋ, ਸਾਡੇ ਬੱਚੇ ਇੱਕ ਇੱਕ ਕੁਦਰਤੀ ਇੱਕ ਸਹੂਲਤ ਹੈ, ਰੱਬ ਦੀ ਬੜੀ ਕਿਰਪਾ ਗੁਰੂ ਸਾਹਿਬ ਦੀ ਕਿ ਸਾਡੇ ਬੱਚੇ ਉੱਚੇ, ਲੰਬੇ, ਸੋਹਣੇ, ਸੁਨੱਖੇ ਹੁੰਦੇ ਆ। ਪਠਾਨਕੋਟ ਲੈ ਲਓ, ਜੰਮੂ ਲੈ ਲਓ, ਇਹ ਲੈ ਲਓ, ਪੂਰਾ ਇਹ ਪੰਜਾਬ ਦਾ ਏਰੀਆ। ਤੇ ਇਹਦੇ ਬੱਚਿਆਂ ਨੂੰ ਕੀ ਚਾਹੀਦਾ? ਸਿਰਫ ਕਮਿਊਨੀਕੇਸ਼ਨ ਉਹਨਾਂ ਦੀ ਵੀਕ ਹੁੰਦੀ ਹੈ, ਪੋਲਿਸ਼ ਉਹਨਾਂ ਬੈਠਣਾ, ਚੱਲਣਾ, ਪਰਸਨੈਲਿਟੀ ਡਿਵੈਲਪਮੈਂਟ, ਗਰੂਮਿੰਗ। ਤੇ ਸਾਡੀ ਜਿਹੜੀ ਸਭ ਤੋਂ ਜ਼ਿਆਦਾ ਖਾਸੀਅਤ ਹੈ ਉਹ ਗਰੂਮਿੰਗ। ਅਸੀਂ ਬੱਚਾ ਜਦੋਂ ਸਾਡੇ ਕੋਲ ਆਉਂਦਾ ਹੈ, ਉਹ ਉਸ ਵਕਤ ਫੋਟੋ ਦੇਖੋ ਤੇ ਜਦੋਂ ਜਾਂਦਾ ਹੈ ਤਾਂ ਅਸੀਂ ਪੂਰੀ ਉਸਦੀ ਕਾਇਆ ਕਲਪ, ਪੂਰੀ ਟਰਾਂਸਫਾਰਮ ਕਰ ਦਿੰਦੇ ਹਾਂ ਉਹਨੂੰ ਬਿਲਕੁਲ। ਫਿਨਿਸ਼ਿੰਗ ਸਕੂਲ ਜਿਹੜੇ ਸਵਿਟਜ਼ਰਲੈਂਡ ਵੀ ਨਹੀਂ ਕਰ ਸਕਦੇ, ਉਹ ਸਾਡੀ ਖਾ- ਖਾਸੀਅਤ ਹੈ।
ਮਿੱਟੀ ਤੋਂ ਪਾਲਿਸ਼ ਹੋ ਜਾਂਦਾ।
ਹਾਂ, ਦੇਖੋ, placement ਰਿਕਾਰਡ ਅਗਰ ਅੱਜ ਤੁਸੀਂ ਕਹੋ ਵੀ ਮੈਂ ਕਹਾ ਮੇਰੀ ਮਾਂ ਬੜਾ ਅੱਛਾ ਖਾਣਾ ਬਣਾਉਂਦੀ ਹੈ, ਤੁਸੀਂ ਪ੍ਰੂਫ ਕੀ ਹੈ? ਮੈਂ ਕਿਹਾ ਖਾ ਕੇ ਦੇਖ ਲੈ। ਤੇ ਜੇ ਮੈਂ ਕਹਿ ਰਿਹਾ ਕਿ ਭਈ ਅਸੀਂ ਵਰਲਡ ਦੇ ਨੰਬਰ ਵਨ, ਸਾਡੀ ਟ੍ਰੇਨਿੰਗ ਸਭ ਤੋਂ ਅੱਛੀ ਹੈ, ਉਹ ਸਭ ਤੋਂ ਵਧੀਆ ਪ੍ਰੂਫ ਕਿਹੜਾ? Placement placement record. Limca Book of Record ਦੇ ਅੰਦਰ ਸਾਡਾ ਨਾਮ ਕਈ ਵਾਰ ਦਰਜ ਹੈ। ਲਿਮਕਾ ਬੁੱਕ ਆਫ ਰਿਕਾਰਡ ਦੇ ਅਨੁਸਾਰ ਸਾਰੇ ਹਿੰਦੁਸਤਾਨ ਦੇ ਇੰਸਟੀਚਿਊਟ ਮਿਲਾ ਲਏ ਜਾਣ ਏਅਰ ਹੋਸਟਸ ਟ੍ਰੇਨਿੰਗ, ਉਹਨਾਂ ਦੀ ਸਭ ਦੀ ਪਲੇਸਮੈਂਟ ਜਿਹੜੀ ਇਕੱਠੀ ਕਰ ਲਈ ਜਾਏ, ਉਸ ਤੋਂ ਕਈ ਗੁਣਾ ਜ਼ਿਆਦਾ ਫ੍ਰੈਂਕਫਿਨ ਦੀ ਪਲੇਸਮੈਂਟ ਹੈ। ਇਹ ਲਿਮਕਾ ਬੁੱਕ ਆਫ ਰਿਕਾਰਡ ਕਹਿੰਦੀ ਹੈ। ਠੀਕ ਹੈ।
ਅ, ਹਾਂਜੀ, ਸੋ ਮੇਨ ਹੈ ਕਿ ਜੋ ਪਿਛਲੇ ਸਾਲ ਵਿੱਚ ਸਾਡੇ ਬੱਚਿਆਂ ਦੀ ਜਿਹੜੀ ਪਲੇਸਮੈਂਟ ਹੋਈ ਹੈਗੀ ਹੈ, ਉਹ ਬੜੇ ਵਰਲਡ ਕਲਾਸ ਬ੍ਰਾਂਡਸ ਵਿੱਚ, ਜਿਹਦੇ ਵਿੱਚ ਇੰਡੀਗੋ ਏਅਰਲਾਈਨਸ ਹੋ ਗਿਆ, ਅਕਾਸਾ ਏਅਰਲਾਈਨਸ ਹੋ ਗਿਆ, ਸੋ ਏਅਰ ਇੰਡੀਆ ਹੋ ਗਿਆ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਹੋ ਗਿਆ, ਦਿੱਲੀ ਟੀ ਥ੍ਰੀ ਏਅਰਪੋਰਟ ਹੋ ਗਿਆ, ਇਥੀਓਪੀਆ ਏਅਰਲਾਈਨਸ ਹੋ ਗਿਆ। ਉਸ ਤੋਂ ਇਲਾਵਾ ਜੇ ਹਸਪਿਟੈਲਿਟੀ ਸੈਕਟਰ ਦਾ ਦੇਖੀਏ ਤਾਂ ਸਭ ਤੋਂ ਵਧੀਆ ਤਾਜ ਸਵਰਨਾ ਹੋ ਗਿਆ, ਰੈਡੀਸਨ, ਹਯਾਤ, ਸਰੋਵਰ ਪ੍ਰੀਮੀਅਰ। ਸੋ ਅੰਮ੍ਰਿਤਸਰ 'ਚ ਜਿੰਨੇ ਪੰਜ ਸਟਾਰ ਨੇ, ਸਭ ਜਗ੍ਹਾ ਟਰੈਵਲ ਡੈਸਕ, ਫਰੰਟ ਡੈਸਕ ਤੇ ਜਿਹੜੇ ਨੇ, ਸਾਰੇ ਫਰੈਂਕਫਿਨ ਦੇ ਸਾਡੇ ਬੱਚੇ ਨੇ। ਉਸ ਤੋਂ ਇਲਾਵਾ ਜੇ ਆਪਾਂ ਟਰੈਵਲ ਸੈਕਟਰ ਦੀ ਗੱਲ ਕਰੀਏ ਤਾਂ ਮੇਕ ਮਾਈ ਟ੍ਰਿਪ, ਈਜ਼ ਮਾਈ ਟ੍ਰਿਪ ਵਿੱਚ ਸਾਡੇ ਬੱਚੇ ਨੇ। ਕਸਟਮਰ ਸਰਵਿਸ ਦੀ ਗੱਲ ਕਰੀਏ ਤੇ ਟੋਮੀ ਹਿਲਫਿਗਰ ਹੋ ਗਿਆ, ਕੈਲਵਿਨ ਕਲੀਨ ਹੋ ਗਿਆ। ਸੋ ਇਹ ਇੰਨੇ ਜ਼ਬਰਦਸਤ ਬ੍ਰਾਂਡਸ ਵਿੱਚ ਇੱਕ ਪਲੱਸ ਟੂ ਪਾਸ ਬੱਚਾ ਜਦੋਂ ਜਾ ਕੇ ਕੰਮ ਕਰਦਾ ਹੈਗਾ, ਤਾਂ then sky is the limit for them. ਤੇ ਉਸ ਤੋਂ ਬਾਅਦ ਤੇ ਫਿਰ ਉਹਨੇ ਇੱਕ ਬ੍ਰਾਂਡ ਤੋਂ ਉਸ ਤੋਂ ਉੱਪਰ ਵਾਲੇ ਬ੍ਰਾਂਡ 'ਚ ਹੀ ਜਾਣਾ, ਨੀਚੇ ਵਾਲੇ ਬ੍ਰਾਂਡ ਤੇ ਜਾਣਾ ਨਹੀਂ।
ਕਲਾਸ ਟਾਈਮਿੰਗ ਦੀ ਗੱਲ ਕਰੀਏ ਤੇ ਕਲਾਸ ਟਾਈਮਿੰਗ ਕੀ ਹੈ?
ਬੱਚਿਆਂ 'ਚ ਕਿੰਨਾ ਕੁ ਉਤਸ਼ਾਹ ਦੇਖਿਆ?
ਸਰ, ਬੱਚੇ ਨੇ ਆਪਣੇ ਸਾਰੇ ਦਿਨ ਦੇ ਸ਼ਡਿਊਲ, ਜੋ ਵੀ ਉਹਦਾ ਸ਼ਡਿਊਲ ਹੈਗਾ, ਉਹਦੇ ਵਿੱਚ ਉਹਨੇ ਦੋ ਘੰਟੇ ਦੀ ਕਲਾਸ ਲਈ ਆਉਣਾ ਹੈਗਾ। ਸੋ ਪੂਰਾ ਹਫਤਾ ਕਲਾਸ ਹੁੰਦੀ ਹੈਗੀ ਹੈ ਸੰਡੇ ਤੋਂ ਇਲਾਵਾ, ਤੋ ਉਹਦੇ ਵਿੱਚ ਦੋ ਘੰਟੇ ਬੱਚਾ ਆਪਣੇ ਸਾਰੇ ਆਪਣੇ ਸ਼ਡਿਊਲ ਚੋਂ ਕੱਟ ਕਰਦੇ ਨੇ। ਸਾਡੇ ਬੱਚੇ ਕਈ ਪਾਰਟ ਟਾਈਮ ਵਰਕਰਸ ਵੀ ਨੇ, ਕਈ ਪਾਰਟ ਟਾਈਮ, ਸਾਰੇ ਹੰਬਲ ਬੈਕਗਰਾਉਂਡ ਤੋਂ ਨੇ, ਪਰ ਜਿਨ੍ਹਾਂ ਦੀ ਪਲੇਸਮੈਂਟ ਹੋਈ ਹੈ, ਅੱਜ ਸਾਡੇ ਕੁਝ ਪੇਰੈਂਟਸ ਜਿਨ੍ਹਾਂ ਦੇ ਬੱਚਿਆਂ ਦੀ ਪਲੇਸਮੈਂਟ ਹੋਈ ਹੈ, ਉਹਨਾਂ ਨੇ ਆਪ ਆ ਕੇ ਜੋ ਟੈਸਟੀਫਾਈ ਕੀਤਾ ਹੈਗਾ ਕਿ ਉਹਨਾਂ ਦੀ ਜਿਵੇਂ ਕਾਇਨਾਤ ਬਦਲ ਗਈ, ਜਸਟ because ਉਹਨਾਂ ਦਾ ਜਦੋਂ ਬੱਚਾ ਫਰੈਂਕਫਿਨ ਤੋਂ ਪਾਸ ਆਊਟ ਹੋਇਆ, ਉਸ ਤੋਂ ਬਾਅਦ ਪਲੇਸ ਹੋਇਆ, then the stats, they speak for them. ਬੱਤੀ ਸਾਲ ਇੱਕ ਬ੍ਰਾਂਡ ਜਿਹੜਾ ਹੈਗਾ ਉਹ ਐਵੇਂ ਨਹੀਂ ਸਸਟੇਨ ਕਰ ਸਕਦਾ ਹੈਗਾ। ਕਿੰਨੇ ਆਈਆਂ, ਕਿੰਨੀਆਂ ਧੁੱਪਾਂ ਆਈਆਂ, ਕਿੰਨੀਆਂ ਛਾਵਾਂ ਆਈਆਂ, ਪਰ ਬੱਤੀ ਸਾਲ ਤੋਂ ਇੱਕ ਬ੍ਰਾਂਡ ਜਿਹੜਾ ਹੈਗਾ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਬੱਚਿਆਂ ਦੀ ਪਲੇਸਮੈਂਟ ਹਰ ਸਾਲ ਕਰਾ ਰਿਹਾ ਹੈਗਾ। ਤੇ it is not a hoax. ਇਹਦੇ 'ਚ ਬਹੁਤ ਜ਼ਬਰਦਸਤ ਮਿਹਨਤ ਹੈ। ਕੋਹਲੀ ਸਾਹਿਬ ਦਾ ਬਹੁਤ ਵੱਡਾ ਪਰਿਸ਼ਰਮ ਹੈ, ਜਿਨ੍ਹਾਂ ਨੇ ਇੱਕ ਇਹੋ ਜਿਹਾ ਮਾਡਲ ਤਿਆਰ ਕੀਤਾ ਕਿ ਜਿੱਥੇ ਇੱਕ ਪਲੱਸ ਟੂ ਪਾਸ ਬੱਚੇ ਨੂੰ ਇੱਕ ਇਹੋ ਜਿਹੀ ਤਾਕਤ ਦਿੱਤੀ ਗਈ ਹੈ ਕਿ ਉਹ ਵਰਲਡ ਕਲਾਸ ਬ੍ਰਾਂਡਸ 'ਚ ਕੰਮ ਕਰ ਰਿਹਾ ਹੈਗਾ, ਆਪਣੇ ਘਰਦਿਆਂ ਨੂੰ, ਆਪਣੇ ਇਲਾਕੇ ਨੂੰ, ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਦਾ ਹੈਗਾ। ਖਾਸ ਕਰਕੇ ਤੁਹਾਨੂੰ ਇੱਕ ਸਟੋਰੀ ਵੈਸੇ ਸ਼ੇਅਰ ਕਰਨ ਜਾ ਰਿਹਾ ਹੈਗਾ। ਅ, ਕੁਝ ਬੱਚੇ ਜਿਹੜੇ ਸਾਡੇ, ਮੰਨ ਲਓ ਸਟੈਲਾ, ਪੂਜਾ, ਪ੍ਰਭਦੀਪ, ਜਿਹੜੇ ਬੱਚਿਆਂ ਦੀ ਪਲੇਸਮੈਂਟ ਹੋਈ ਹੈ, ਸਾਡਾ ਫਰੈਂਕਫਿਨ ਅੰਮ੍ਰਿਤਸਰ ਦਾ ਇੰਸਟਾਗ੍ਰਾਮ ਦਾ ਪੇਜ ਹੈ, ਉੱਥੇ ਜਾ ਕੇ ਉਹਨਾਂ ਦੇ ਮਾਤਾ ਪਿਤਾ ਦਾ ਟੈਸਟੀਮੋਨੀਅਲ ਇੱਕ ਵਾਰੀ ਤੁਸੀਂ ਜ਼ਰੂਰ ਸੁਣੋ। ਉਹਦੇ ਤੁਹਾਨੂੰ ਪਤਾ ਲੱਗੇਗਾ ਉਹ ਕਿਸ ਬੈਕਗ੍ਰਾਉਂਡ ਤੋਂ ਆਏ ਸੀ ਔਰ ਅੱਜ ਉਹਨਾਂ ਦੇ ਇਲਾਕੇ 'ਚ ਉਹਨਾਂ ਦੀ ਕੀ ਪਹਿਚਾਨ ਹੋ ਗਈ ਹੈ। ਸੋ ਉਹ ਆਪਣੇ ਜੋ ਇਰਦ ਗਿਰਦ ਜਿਹੜੇ ਉਹਨਾਂ ਦੇ ਰਿਸ਼ਤੇਦਾਰਾਂ ਦੇ, ਦੋਸਤਾਂ ਦੇ ਬੱਚੇ ਨੇ, ਉਹਨਾਂ ਨੂੰ ਲੈ ਕੇ ਆ ਰਹੇ ਨੇ ਕਿ ਯਾਰ, ਆ ਕੇ ਇੱਥੇ ਬੱਚੇ ਨੂੰ ਪੜ੍ਹਾਓ। ਅਸੀਂ ਸਾਰੇ ਜਣੇ ਕਹਿੰਦੇ ਕਿ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜੀਏ, ਬਾਹਰੋਂ ਜਹਾਜ਼ ਭਰ ਭਰ ਕੇ ਉਹਨਾਂ ਨੇ ਬੱਚੇ ਤੁਹਾਡੇ ਵਾਪਸ ਭੇਜਤੇ just because they were out of skill. ਤੇ ਜੇ ਤੁਸੀਂ ਇੱਥੇ ਰਹਿਣਾ ਜਾਂ ਬਾਹਰ ਜਾਣਾ, ਸਕਿੱਲ ਲਵੋ ਫਰੈਂਕਫਿਨ ਤੋਂ ਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਬ੍ਰਾਂਡ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ। ਸੋ that is the thing. ਔਰ ਕੋਈ ਵੀ ਦੁਨੀਆ ਦੀ, ਵਰਲਡ ਦੀ ਟਫੈਸਟ ਤੋਂ ਟਫੈਸਟ ਇੰਟਰਵਿਊ ਨੂੰ ਕਰੈਕ ਕਰਨ ਲਈ ਫਰੈਂਕਫਿਨ ਤੁਹਾਨੂੰ ਤਿਆਰ ਕਰਾਉਂਦਾ ਹੈਗਾ ਔਰ ਇੰਨੇ ਵਰਲਡ ਕਲਾਸ ਬ੍ਰਾਂਡਸ ਨਾਲ ਟਾਈ ਅਪ ਦੁਨੀਆ 'ਚ ਕਿਸੇ ਬ੍ਰਾਂਡ ਦਾ ਨਹੀਂਗਾ। So if it is world's number one air hostess training institute, then that is on record. ਉਹਦੇ 'ਚ ਜਿਵੇਂ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ।
ਠੀਕ ਹੈ।
ਅ, ਅੱਜ ਇੱਥੇ ਫਰੈਂਕਫਿਨ ਅੰਮ੍ਰਿਤਸਰ ਦੇ ਦੋ ਸਾਲ ਪੂਰੇ ਹੋਏ ਨੇ, ਸੋ ਉਹਨੂੰ ਸੈਲੀਬ੍ਰੇਟ ਕਰ ਰਹੇ ਨੇ ਔਰ ਬੜਾ ਚੰਗਾ ਉਪਰਾਲਾ ਹੈ ਔਰ ਬੜਾ ਫਾਇਦਾ ਹੈ ਅੰਮ੍ਰਿਤਸਰ ਨੂੰ ਇਸ ਗੱਲ ਦਾ, ਕਿਉਂਕਿ ਸਾਡੇ ਬੱਚੇ ਜਿਹੜੇ ਨੇ ਪੜ੍ਹ ਲਿਖ ਜਾਂਦੇ ਨੇ, ਫਿਰ ਉਹਨਾਂ ਨੂੰ ਨੌਕਰੀਆਂ ਦੀ ਮੁਸ਼ਕਲ ਹੋਵੇ ਤੇ ਇਹ ਸੰਸਥਾ ਜਿਹੜੀ ਹੈ ਬੱਚਿਆਂ ਨੂੰ ਟ੍ਰੇਨ ਕਰਦੀ ਹੈ। ਟ੍ਰੇਨ ਕਰਕੇ ਬੱਚੇ ਸਾਡੇ ਜਿਹੜਾ ਸਪੋਰਟਿੰਗ ਸਟਾਫ ਹੁੰਦਾ ਹੈ, ਏਅਰ ਕਰੂ, ਉਹ ਵੀ ਉੱਥੇ ਜਾ ਸਕਦੇ ਨੇ, ਹੋਟਲ ਇੰਡਸਟਰੀ ਜਾ ਸਕਦੇ ਨੇ, ਮਾਡਲਿੰਗ ਜਾ ਸਕਦੇ ਨੇ। ਬਹੁਤ ਸਾਰੀਆਂ ਇਲਾਕੇ ਨੇ ਜਿੱਥੇ ਬੱਚੇ, ਕਿਉਂਕਿ ਇਹ ਬੱਚਿਆਂ ਵਾਸਤੇ ਫਿਨਿਸ਼ ਸਕੂਲ ਹੈ। ਇਹ ਬੱਚਿਆਂ ਨੂੰ ਗੱਲ ਕਰਨੀ, ਉੱਠਣਾ, ਬੈਠਣਾ ਸਭ ਸਿਖਾਉਂਦੇ ਨੇ ਤੇ ਉਹਦੇ ਨਾਲ ਫਿਰ ਬੱਚਾ ਜਿਹੜਾ ਪਾਲਿਸ਼ ਹੋ ਜਾਂਦਾ, ਸੋ ਨੌਕਰੀ ਮਿਲਣ ਦੇ ਚਾਂਸ ਵੱਧ ਜਾਂਦੇ ਆ। ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਇਸ ਤਰ੍ਹਾਂ ਹੀ ਇਹੋ ਜਿਹੇ ਹੋਰ ਇਨੀਸ਼ੀਏਟਿਵ ਅੰਮ੍ਰਿਤਸਰ 'ਚ, ਪੰਜਾਬ 'ਚ ਆਉਣਗੇ ਤਾਂ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲ ਸਕੇ ਔਰ ਸਾਡੇ ਬੱਚੇ ਹੋਰ ਚੰਗੀ ਤਰ੍ਹਾਂ ਪਾਲਿਸ਼ ਹੋ ਕੇ ਨਿਕਲ ਕੇ ਬਾਹਰ ਆਉਣ।
ਡਾਕਟਰ ਸਾਹਿਬ, ਲੜਕੀਆਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਇਹਦੇ ਵਿੱਚ, ਉਹ- ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਲੜਕੀਆਂ ਜਿਹੜੀਆਂ ਅੱਜ ਕੱਲ੍ਹ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ, ਖਾਸ ਕਰਕੇ ਇਸ ਫੀਲਡ ਦੇ ਵਿੱਚ, ਉਹਦੇ ਬਾਰੇ ਕੀ?
ਜੀ, ਲੜਕੀਆਂ ਤਾਂ ਬਹੁਤ ਹਿੱਸਾ ਲੈ ਰਹੀਆਂ। ਸਪੋਰਟਸ ਦੇਖ ਲਓ ਤੁਸੀਂ, ਪੜ੍ਹਾਈ 'ਚ ਦੇਖ ਲਓ ਤੁਸੀਂ, ਮੈਡੀਕਲ ਕਾਲਜ ਦੇਖ ਲਓ, ਉੱਥੇ ਸਭ ਬੱਚੀਆਂ ਅੱਗੇ ਨੇ ਔਰ ਲੜਕੇ ਥੋੜ੍ਹੇ ਪਿੱਛੇ ਰਹਿ ਗਏ ਨੇ। ਸੋ ਇਹੋ ਜਿਹੇ ਇਨੀਸ਼ੀਏਟਿਵ ਜਿਹੜੇ ਨੇ, ਜਿਹੜੀਆਂ ਬੱਚੀਆਂ ਅੱਗੇ ਨਿਕਲ ਆਉਂਦੀਆਂ ਨੇ, ਉਹਨਾਂ ਨੂੰ ਹੋਰ ਪਾਲਿਸ਼ ਕਰਕੇ ਤੇ ਉਹਨਾਂ ਨੂੰ ਨੌਕਰੀ ਮਿਲਣ ਦੇ ਯੋਗ ਬਣਾ ਦਿੰਦੇ ਨੇ। ਸੋ ਬਹੁਤ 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 ਚੰਗਾ ਉਪਰਾਲਾ ਹੈ ਔਰ ਮੈਂ ਬਹੁਤ ਬਹੁਤ ਵਧਾਈ ਦਿੰਦਾ।
ਪੰਜਾਬ ਸਰਕਾਰ ਵੱਲੋਂ ਸਰ ਲੜਕੀਆਂ ਵਾਸਤੇ ਬਹੁਤ ਕੁਝ ਕੀਤਾ ਜਾ ਰਿਹਾ ਵਾ, ਇਹਦੇ ਵਿੱਚ ਕੀ ਯੋਗਦਾਨ ਹੋਏਗਾ ਜੀ ਪੰਜਾਬ ਸਰਕਾਰ ਦਾ?
ਨਹੀਂ, ਇਹ ਤੇ ਪ੍ਰਾਈਵੇਟ ਇੱਕ ਹੈਗਾ ਇਹ ਤੇ।
ਹਾਂਜੀ ਹਾਂਜੀ, ਫਿਰ ਵੀ ਓਪਰਚੁਨਿਟੀਜ਼ ਜਿਹੜੀਆਂ ਦੇ ਰਹੇ ਨੇ, ਕਿਉਂਕਿ ਗਾਂਹ ਜਾ ਕੇ।
ਦੇਖੋ, ਗਵਰਨਮੈਂਟ ਤੇ ਹੈਲਪ ਕਰ ਸਕਦੀ ਹੈ, ਬੱਚੇ ਨੂੰ ਕਰ ਸਕਦੀ ਹੈ, ਬੱਚਿਆਂ ਨੂੰ ਐਗਜ਼ਾਮੀਨੇਸ਼ਨ ਵਾਸਤੇ ਤਿਆਰ ਕਰ ਸਕਦੀ, ਜੋ ਸਰਕਾਰ ਕਰ ਰਹੀ ਹੈ।
ਜੀ।
ਤੇ ਇਹ ਜਿਹੜੇ ਇੰਸਟੀਚਿਊਟ ਹੁੰਦੇ ਨੇ, ਇਹ ਵੀ ਹੈਲਪ ਕਰ ਰਹੇ ਨੇ। ਇਹਨਾਂ ਨੂੰ ਵੀ ਫਾਇਦਾ ਇਸ ਗੱਲ 'ਚ ਹੁੰਦਾ ਔਰ ਸਾਨੂੰ ਸਰਕਾਰ ਨੂੰ ਇਹ ਫਾਇਦਾ ਹੁੰਦਾ ਕਿ ਬੱਚਿਆਂ ਨੂੰ ਨੌਕਰੀ ਮਿਲ ਰਹੀ ਹੁੰਦੀ ਹੈ।
ਸਰਕਾਰ ਵੱਲੋਂ ਕੋਈ ਖਾਸ ਪ੍ਰੋਤਸਾਹਨ ਦਿੱਤਾ ਜਾ ਰਿਹਾ ਹੈ?
ਡਾਕਟਰ ਸਾਹਿਬ,
ਨਹੀਂ, ਇਹ ਜਿਹੜੀ ਸੰਸਥਾ ਦੇਖੋ, ਇਹਦਾ ਤੇ
ਇਹਦੇ ਜੀਐਸਟੀ ਦੀ ਸਹੂਲਤ ਸਰ, ਐਨਐਸਡੀਸੀ ਅਪਰੂਵਡ ਹੈ, ਜੀਐਸਟੀ ਦੀ ਸਹੂਲਤ ਹੈ ਜੀ, ਜੀਐਸਟੀ ਮਾਫ ਹੈ ਜੀ ਬੱਚੇ।
ਜੀ ਇਹਦੇ 'ਚ ਇਹਦੇ 'ਚ ਤੁਹਾਨੂੰ ਸਹੂਲਤਾਂ ਜਿਵੇਂ ਦਸ ਜੀਐਸਟੀ ਮਾਫ ਹੈ ਔਰ ਉਹ ਸਹੂਲਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਨੇ, ਇਨਡਾਇਰੈਕਟਲੀ ਬੱਚਿਆਂ ਕੋਲ ਪਹੁੰਚਦੀਆਂ ਨੇ।
ਜੀ। ਜੀ। ਰਾਈਟ।
ਅਦਰਵਾਈਜ਼ ਇਹ ਸਾਨੂੰ ਤਾਂ ਫਾਇਦਾ ਹੀ ਫਾਇਦਾ, ਜਿੰਨੀ ਨੌਕਰੀਆਂ ਬੱਚਿਆਂ ਨੂੰ ਮਿਲ ਜਾਣਗੀਆਂ, ਚਾਹੇ ਕੋਈ ਬੱਚਾ ਆਪਣਾ ਕਾਰੋਬਾਰ ਕਰ ਲੇ ਜਾਂ ਵਾਹੀ 'ਚ ਪੈ ਜਾਵੇ ਜਾਂ ਜਿਸ ਤਰ੍ਹਾਂ ਇਹ ਸੰਸਥਾ ਇੱਥੋਂ ਪੜ੍ਹ ਕੇ ਸਿੱਖ ਕੇ ਤੇ ਕੋਈ ਚੰਗੀ ਨੌਕਰੀ ਕਰ ਲੇ। ਸੋ ਪੰਜਾਬ ਨੂੰ ਇਸ ਗੱਲ ਦਾ ਬਹੁਤ ਵਾਧਾ।
ਡਾਕਟਰ ਸਾਹਿਬ, Frankfinn ਨਾਲ ਬੱਚਿਆਂ ਦਾ ਉਤਸ਼ਾਹ ਵਧਿਆ, ਖਾਸ ਕਰਕੇ ਸ਼ਹਿਰੀ ਔਰ ਦਿਹਾਤੀ ਖੇਤਰਾਂ ਵਿੱਚ ਬੱਚੇ ਬੱਚੀਆਂ ਆ ਕੇ Frankfinn 'ਚ ਦਾਖਲਾ ਵੀ ਲੈ ਰਹੇ ਨੇ ਔਰ ਅੱਗੇ ਜਾ ਕੇ ਕਾਮਯਾਬ ਵੀ ਹੋ ਰਹੇ ਨੇ।
ਸ਼ੁਕਰੀਆ ਜੀ।
ਮੈਂ ਉਹੀ ਤੁਹਾਨੂੰ ਗੱਲ ਦੱਸੀ ਹੈ ਨਾ ਕਿ ਬੱਚੇ ਨੇ ਪੜ੍ਹ ਲਿਖ ਲਿਆ ਹੁੰਦਾ, ਲੇਕਿਨ ਹੌਸਲਾ ਘੱਟ ਹੁੰਦਾ ਥੋੜ੍ਹਾ ਜਿਹਾ। ਸੋ ਇਹ ਬੱਚੇ ਨੂੰ ਹੌਸਲਾ ਦਵਾਉਂਦੇ ਨੇ, ਉਹਨੂੰ ਉੱਠਣਾ ਬੈਠਣਾ ਉਹ ਸਭ ਸਿਖਾਉਂਦੇ ਨੇ। ਉਹਦੇ ਨਾਲ ਬੱਚੇ ਦੇ ਕੌਨਫੀਡੈਂਸ ਲੈਵਲ ਬਹੁਤ ਵੱਧ ਜਾਂਦਾ ਔਰ ਉਹ ਕੰਪੀਟੀਸ਼ਨ ਜਾ ਕੇ ਔਰ ਅੱਛੀ ਨੌਕਰੀਆਂ ਜਿਹੜੀਆਂ ਉਹ ਲੈ ਸਕਦਾ।
ਠੀਕ ਹੈ ਜੀ।
Bureau report, Parkh T V, Amritsar.